ਸੱਸ।
ਸੱਸ ਸੀ। ਹੋਇਆ ਕੀ ਹੈਗਾ, ਇੰਨੀ ਕਿੰਨੀ ਕੁ ਲੜਾਈ ਵੱਧ ਗਈ ਜਿਹੜਾ?
ਇਹਨਾਂ ਦੀ ਜੀ ਬਹੁਤ ਲੜਾਈ ਹੋ ਰਹੀ ਆ ਹਫ਼ਤੇ 10 ਦਿਨ ਦੀ। ਉਹ ਜਿੱਥੇ ਕੰਮ ਤੇ ਲੱਗੀ ਹੋਈ ਸੀ, ਉਹ ਮੁੰਡੇ ਪਿੱਛੇ ਲੜਾਈ ਹੁੰਦੀ ਹੈਗੀ।
ਕੌਣ ਸੀ ਮੁੰਡਾ?
ਸੈਲੂਨ ਵਾਲਾ ਜੀ ਸੰਜੇ, ਸਿਰਫ ਉਹਦੇ ਪਿੱਛੇ ਲੜਾਈ। ਮੇਰਾ ਮੁੰਡਾ ਰੋਕਦਾ ਸੀ, ਇਹ ਕਹਿੰਦੀ ਮੈਂ ਜਾਊਂਗੀ।
ਅੱਛਾ।
ਬਸ ਆਹ ਗੱਲ ਪਿੱਛੇ ਇਹਨਾਂ ਦਾ ਕਲੇਸ਼ ਪੈਂਦਾ ਸੀਗਾ, ਹੋਰ ਕੋਈ ਗੱਲ ਨਹੀਂ।
ਹੂੰ।
ਉਹ ਮੁੰਡਿਆਂ ਦਾ ਸੈਲੂਨ, ਇਹ ਕਹਿੰਦੀ ਮੈਂ ਕੁੜੀ ਦੇ ਲੱਗੀ ਹੋਈ ਹਾਂ ਕਿਸੇ ਦੇ। ਆਹ ਗੱਲ ਸੀ, ਆਹ ਬਾਤ ਸੀ, ਰੋਜ਼ ਇਸੇ ਗੱਲ ਪਿੱਛੇ ਲੜਾਈ ਹੁੰਦੀ ਸੀਗੀ,
ਹੂੰ।
ਹੋਰ ਕੋਈ ਗੱਲ ਨਹੀਂ।
ਇਹ ਕਦੋਂ, ਮਤਲਬ ਕਾਹਦੇ ਨਾਲ ਮਾਰਤਾ ਫਿਰ? ਕਿੰਨੇ?
ਅੱਜ ਸਾਨੂੰ ਪਤਾ ਹੀ ਨਹੀਂ, ਸਭ ਲੋਕ ਲਾ ਕੇ ਅੰਦਰ ਸੁੱਤੇ ਪਏ ਆ ਅਸੀਂ। ਮੈਂ ਤਾਂ ਸਵੇਰੇ 7 ਵਜੇ ਦੀ ਆਪਣਾ ਕੰਮ ਪਾਠ ਪੂਜਾ ਕਰਦੀ ਹਾਂ, 4 ਵਜੇ ਉੱਠ ਕੇ।
ਅੱਛਾ।
ਸਾਨੂੰ ਕੁਛ ਨਹੀਂ ਪਤਾ ਹੈਗਾ।
ਇਹ ਲੱਗ ਰਹਿੰਦਾ ਮੁੰਡਾ, ਲੱਗ ਰਿਹਾ ਸੀ?
ਸਾਹਮਣੇ ਰਹਿੰਦਾ ਜੀ ਸਾਡੇ।
ਅੱਛਾ।
ਹੂੰ।
ਗੱਲ
ਸਰ, ਕੋਈ ਪਤਾ ਨਹੀਂ ਗਾ, ਇਹ ਤਾਂ ਮੁੰਡੇ ਕੁੜੀ ਦੀ ਲੜਾਈ ਸੀਗੀ, ਮੁੰਡੇ ਤੇ ਬਹੂ ਦੀ ਲੜਾਈ ਸੀਗੀ।
ਅੱਛਾ ਜੀ।
ਇਹਨਾਂ ਨਹੀਂ ਪਤਾ, ਅਸੀਂ ਤਾਂ ਅਲੱਗ ਰਹਿੰਦੇ ਹਾਂ, ਅਲੱਗ ਕਰੇ ਹੋਏ ਸੀਗੇ।
ਅੱਛਾ ਜੀ। ਕਦੋਂ ਵੀ ਕਿੰਨਾ ਟਾਈਮ ਹੋ ਗਿਆ ਵਿਆਹ ਹੋਏ ਨੂੰ?
ਇਹਨਾਂ ਨੂੰ ਵਿਆਹ ਤਾਂ ਹੋ ਗਈ 5-6 ਸਾਲ।
ਬੱਚਾ ਵੀ ਹੈ ਕੋਈ?
ਬੱਚਾ ਇੱਕ ਗੁੱਡੀ ਆ।
ਅੱਛਾ, ਕਿੰਨੇ ਸਾਲ ਦੀ?
ਗੁੱਡੀ ਹੈਗੀ ਆ 5 ਸਾਲ ਦੀ।
ਆਪ ਕੀ ਕਰਦਾ ਸੀ ਇਹ ਆਪਦਾ?
ਆਪ ਕੰਪੈਨ 'ਤੇ ਜਾਂਦਾ ਜੀ।
ਅੱਛਾ, ਲੜਾਈ ਕਿਸ ਵਜੋਂ ਹੋਈ ਹੈ?
ਹੂੰ। ਲੜਾਈ ਕੋਈ ਸੰਜੇ ਸੰਜੇ ਦਾ ਉਹ ਰੌਲਾ ਹੈ ਵੀ ਜਿਹੜਾ ਸਲੂਨ ਦਾ ਕੰਮ ਕਰਦਾ ਹੈ, ਕਟਿੰਗ ਦਾ, ਉਹਦੇ ਲੱਗੀ ਹੋਈ ਸੀ।
ਅੱਛਾ। ਅੱਛਾ। ਅੱਛਾ।
ਇਹ ਮੁੰਡਾ ਕਹਿੰਦਾ ਸੀ ਵੀ ਤੂੰ ਜਾ ਨਾ, ਉਹ ਕਹਿੰਦੀ ਮੈਂ ਰਹਿਣੀ ਉੱਥੇ ਆ।
ਅੱਛਾ।
ਬਸ ਆਹ ਗੱਲੋਂ ਲੜਾਈ ਹੋ ਰਹੀ ਇਹਨਾਂ ਦੀ।
ਅੱਛਾ। ਅੱਛਾ, ਸਲੂਨ ਦੇ ਕੰਮ ਨੂੰ ਲੈ ਕੇ ਹੋਈ ਹੈ ਲੜਾਈ।
ਹਾਂਜੀ।
ਤੇ ਕਤਲ ਹੋਇਆ।
ਸਰ, ਇਹੀ ਕਹਿਣਾ ਚਾਹੁੰਦੇ ਹਾਂ ਜੀ, ਮੁਹੱਲੇ 'ਚ ਐਡਾ ਬੜਾ ਜ਼ੁਲਮ ਹੋ ਗਿਆ, ਗੁਆਂਢ ਕੋਲੇ ਰੌਲੇ ਦਾ ਜਮੀ ਨਹੀਂ ਪਤਾ ਲੱਗਿਆ ਹੈਗਾ ਕਿ ਆਪਾਂ ਐਡੀ ਦੂਰ ਲੜਾਈ ਹੁੰਦੀ ਹੋਵੇ ਫਿਰ ਵੀ ਆਪਾਂ ਨੂੰ ਪਤਾ ਲੱਗਦਾ ਹੈਗਾ ਵੀ ਲੜਾਈ ਹੋ ਰਹੀ ਹੈ।
ਹੂੰ।
ਇਹ ਤਾਂ
ਹੂੰ।
ਇਹਨਾਂ ਨੂੰ ਪਤਾ, ਰਾਤ ਇਹਦੀ
ਬਾਹਰ ਤੇ ਬਾਹਰ ਹੈ।
ਹੂੰ।
ਸੱਸ ਦੇ ਨਾਲ ਬੈਠੀ ਰਹੀ ਆ
ਹੂੰ।
ਫਿਰ
ਚੁੱਲ੍ਹੇ ਤੇ, ਉਹਨੂੰ
ਹੂੰ।
ਸਰ, ਇਹ ਜ਼ੁਲਮ ਹੈ ਜੀ ਨੂੰਹਾਂ
ਸਾਰਾ ਪਤਾ ਗਾ।
ਇਹ
ਧੀਆਂ ਤੇ।
ਸਾਡੇ ਵਰਗੇ ਗਰੀਬਾਂ ਨੂੰ ਊਈਂ ਮਰਵਾਉਣਗੇ ਇਹ।
ਕਦੋਂ ਕਦੋਂ ਦੀ ਘਟਨਾ ਹੈਗਾ?
ਸਰ, ਮੈਨੂੰ ਤਾਂ ਸੁਬਾਹ 5 ਵਜੇ ਫੋਨ ਆਇਆ ਜੀ ਵੀ ਪਰਮਜੀਤ, ਤੇਰੇ ਮੁਹੱਲੇ 'ਚ ਲੇਡੀਜ਼ ਮਾਰਤੀ ਘਰ ਵਾਲੇ ਨੇ।
ਅੱਛਾ। ਹੂੰ।
ਮੈਂ ਸਰ, ਸਾਡੇ ਤਾਂ ਮੁਹੱਲੇ 'ਚ ਕੋਈ ਇੱਦਾਂ ਦਾ ਹੈ ਨਹੀਂ ਜੇ ਕਹਿੰਦੇ ਮੋੜ 'ਤੇ ਆ। ਜਦੋਂ ਮੈਂ ਮੋੜ 'ਤੇ ਆਈ ਤਾਂ SHO ਕਹਿੰਦਾ ਭੂਮੀ ਨਾਲੇ ਘਰ ਆ ਮੋੜ ਮੁੜ ਕੇ।
ਹੂੰ।
ਚਲੋ ਮੈਂ ਨਾਲੇ ਗਈ, ਅੰਦਰੋਂ ਵੀ ਚੱਕੀ ਐ, ਦਰਵਾਜ਼ੇ ਦੇ ਮੂਹਰੇ ਡਿੱਗੀ ਪਈ ਸੀ।
ਹੂੰ। ਹੂੰ।
ਉਹਦੇ ਅੱਗੇ ਆਪਾਂ ਨੇ ਕੁਛ ਨਹੀਂ ਦੇਖਿਆ।
ਗਲਾ ਘੋਟ ਕੇ ਮਾਰੇ
ਗਲਾ ਹੀ ਘੁੱਟਿਆ ਹੋਇਆ ਜੀ, ਖੂਨ ਖਾਨ ਜਿਹਾ ਲੱਗਿਆ ਥੋੜ੍ਹਾ ਬਹੁਤਾ ਜਿਹਾ ਇੱਥੇ। ਹਾਂ, ਲੜਾਈ ਹੋਈ ਹੋਣੀ ਜੀ, ਕਈ ਦਿਨਾਂ ਦੇ ਕਹਿੰਦੇ ਨੇ ਲੜਾਈ ਹੋ ਰਹੀ ਹੈ ਇਹਨਾਂ ਦੀ।
ਪਹਿਲਾਂ ਲੜਾਈ ਹੋਈ ਹੋਣੀ।
ਹੂੰ।
ਬਾਕੀ ਆਪਾਂ ਨੂੰ ਪਤਾ, ਮੈਂ ਤਾਂ ਦੇਖੀ ਅੱਜ ਨੇ ਵੀ ਇਹ ਕਿਰਾਏ ਤੇ ਰਹਿੰਦੇ ਨੇ।
ਹੂੰ। ਕਤਲ ਦਾ ਮਾਮਲਾ ਕੀ ਕਾਰਨ ਸੀ ਇਹਦੇ ਪਿੱਛੇ?
ਇਹ ਹਲੇ ਇਹਦੀ ਇਨਵੈਸਟੀਗੇਸ਼ਨ ਕਰਾਂਗੇ ਜੀ, ਜੋ ਸਾਨੂੰ ਸਟੇਟਮੈਂਟ ਲਿਖਾਣਗੇ ਇਹ, ਉਹਦੇ ਆਧਾਰ ਤੇ ਕਾਰਵਾਈ ਕਰਾਂਗੇ, ਜੋ ਤੱਥ ਸਾਹਮਣੇ ਆਣਗੇ। ਹਲੇ ਕੋਈ ਪਤਾ ਨਹੀਂ।
ਇਹ ਸੱਟ ਕਿੱਥੇ ਸੀ ਮਤਲਬ ਲੱਗੀ?
ਇਹ ਲੱਗਦਾ ਇਹਦਾ ਗਲਾ ਘੁੱਟਿਆ ਹੈ, ਬਾਕੀ ਪੋਸਟਮਾਰਟਮ ਤੋਂ ਬਾਅਦ ਪਤਾ ਲੱਗੇਗਾ।
ਇਤਲਾਹ ਕਿਹਨੇ ਦਿੱਤੀ ਹੈ ਜਿਹੜੀ ਪੁਲਿਸ ਨੂੰ? ਇਤਲਾਹ ਕਿੱਥੋਂ ਮਿਲੀ?
ਇਤਲਾਹ ਸਾਨੂੰ ਕੰਟਰੋਲ ਤੋਂ ਮਾਰਨ ਵਾਲੇ ਨੇ ਦਿੱਤੀ ਹੈ ਜੀ ਵੀ ਮੈਂ ਇਹ ਕੰਮ ਕਰਤਾ ਹੈਗਾ।
ਅੱਛਾ। ਅੱਛਾ, ਉਹ ਫਿਰ ਅਰੈਸਟ ਕੀਤਾ ਗਿਆ ਕਿ ਆਪਣੇ ਆਪ ਪਹੁੰਚ?
ਹਾਂ, ਨਹੀਂ, ਹਾਲੇ ਕੋਈ ਅਰੈਸਟ ਨਹੀਂ ਕੀਤਾ ਹੈ ਉਹ ਜੀ, ਅਰੈਸਟ ਕਰਾਂਗੇ ਤੁਹਾਨੂੰ ਦੱਸਾਂਗੇ।